ਪਿੰਡ ਮੰਨੇ ਵਾਲਾ ਕੋਲੋਂ ਫੈਜ਼ਵਾ ਨਹਿਰ ਟੁੱਟਣ ਕਾਰਨ ਕਿਸਾਨਾਂ ਦਾ ਕਣਕ ਦੀ ਫਸਲ ਦਾ ਹੋਇਆ ਭਾਰੀ ਨੁਕਸਾਨ। ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਤਸਵੀਰਾਂ ਤੇ ਨਾਲੇ ਕਰਾਉਂਦੇ ਹਾਂ ਗੱਲਬਾਤ ਕਿਸਾਨਾਂ ਨਾਲ ਵੀ ਕੀ ਕਿਸ ਵਜ੍ਹਾ ਕਰਕੇ ਇਹ ਨਹਿਰ ਟੁੱਟੀ ਤੇ ਇਹ ਨੌਬਤ ਕੀ ਆਈ।
ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਗੁਰਭੇਜ ਸਿੰਘ ਰੋਹੀ ਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਤੁਹਾਡੇ ਮਾਧਿਅਮ ਰਾਹੀਂ ਕੁੱਲ ਪੰਜਾਬ ਦੇ ਸਰਕਾਰ ਤੇ ਗੱਲ ਪਹੁੰਚਾਉਣਾ ਚਾਹੁੰਦਾ ਤੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਕਿਸਾਨ ਹੈ, ਕੁੱਲ ਦੁਨੀਆ ਵਿੱਚ ਅੰਨਦਾਤਾ ਮੰਨਿਆ ਜਾਂਦਾ ਹੈ। ਅੰਨਦਾਤੇ ਦੀ ਜਿਹੜੀ ਹਾਲਤ ਹੈ, ਜਿਹੜੀ ਸਾਡੀ ਕਿਸਾਨੀ ਹੈ, ਹਰ ਰੋਜ਼ ਘਾਟੇਬੰਦੀ ਸਾਬਤ ਕਿਉਂ ਹੋ ਰਹੀ ਹੈ? ਇਹਦੇ ਵਿੱਚ ਸਰਕਾਰ ਦੀਆਂ ਨਲਾਇਕੀਆਂ, ਹਰ ਵਾਰੀ ਫਸਲਾਂ ਦੇ ਬੀਜ ਮਾੜੇ, ਰੇਹਾਂ ਸਪਰੇਆਂ ਮਾੜੀਆਂ, ਉਦੋਂ ਬਾਅਦ ਕਦੀ ਸੋਕਾ ਤੇ ਕਦੀ ਡੋਬਾ। ਤੁਹਾਡੇ ਸਾਹਮਣੇ ਆ, ਬੀਤੀ ਰਾਤ ਬਾਰਾਂ ਵਜੇ ਦਾ ਇਹ ਸੂਆ ਟੁੱਟਿਆ ਹੋਇਆ, ਲਗਭਗ ਬਾਰਾਂ ਵੱਜਣ ਵਾਲੇ ਨੇ, ਚੰਦ ਮਿੰਟਾਂ 'ਚ ਬਾਰਾਂ ਵੱਜ ਜਾਣੇ ਆ, ਬਾਰਾਂ ਘੰਟਿਆਂ ਤੋਂ ਵੱਧ ਸਮਾਂ ਹੋ ਜਾਣਾ ਥੋੜੀ ਦੇਰ 'ਚ। ਪਰ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਭਗਵੰਤ ਮਾਨ ਦੀ ਸਰਕਾਰ ਜਿਹੜਾ ਕਹਿੰਦਾ ਮੈਂ ਹਰ ਕਿੱਲੇ ਕਿੱਲੇ ਤੱਕ ਪਾਣੀ ਦੇਵਾਂਗਾ, ਪਾਣੀ ਦੇਣ ਦੀ ਬਜਾਏ ਆਹ ਪਾਣੀ ਜਿੱਥੋਂ ਦੀ ਟਪਾਉਣਾ ਸੀ, ਜਿੱਥੋਂ ਦੀ ਕਿੱਲੇ ਕਿੱਲੇ ਤੱਕ ਪਾਣੀ ਜਾਣਾ ਸੀ, ਆਹ ਤੁਹਾਡੇ ਤੁਸੀਂ ਦੇਖ ਸਕਦੇ ਆ ਕੈਮਰੇ ਰਾਹੀਂ ਕਿ ਗੋਡੇ ਗੋਡੇ ਇੱਥੇ ਗੰਦ ਉੱਗਿਆ ਹੋਇਆ ਹੈ। ਸਰਕਾਰ ਨੇ ਅਜੇ ਤੱਕ ਕਦੀ ਸਫਾਈ ਨਹੀਂ ਕੀਤੀ। ਕਣਕ ਬੀਜੀ ਨੂੰ ਹਜੇ ਚੰਦ ਸਮਾਂ ਹੋਇਆ ਤੇ ਇਹ ਸੂਆ ਤੀਜੀ ਵਾਰੀ ਟੁੱਟ ਚੁੱਕਿਆ ਹੈ ਤੇ ਇਹਦਾ ਲਗਾਤਾਰ ਕਿੰਨਾ ਏਕੜ ਤੁਸੀਂ ਦੇਖ ਸਕਦੇ ਹੋ ਫਸਲ ਬਰਬਾਦ ਹੋ ਰਹੀ ਹੈ ਆਪਣੀਆਂ ਅੱਖਾਂ ਦੇ ਸਾਹਮਣੇ ਆ, ਕਿਉਂਕਿ ਅਸੀਂ ਲੋਕਾਂ ਦਾ ਢਿੱਡ ਭਰਦੇ ਆ ਪਰ ਆਪ ਕਈ ਵਾਰੀ ਬਹੁਤ ਵਾਰੀ ਭੁੱਖੇ ਸੌਂਦੇ ਆ।
ਸਬੰਧ ਵਿਭਾਗ ਨੂੰ ਸੂਚਿਤ ਕੀਤਾ ਤੁਸੀਂ?
ਬਿਲਕੁਲ, ਮੈਂ ਤੁਹਾਡੇ ਤੋਂ ਪੰਜ ਮਿੰਟ ਪਹਿਲਾਂ ਆਉਣ ਤੋਂ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ। ਇਧਰੋਂ ਆਹੀ ਗੱਲ ਆਈ ਕਿ ਮਸ਼ੀਨ ਚੱਲੀ ਹੋਈ ਹੈ, ਆ ਜੂਗੀ ਮਸ਼ੀਨ। ਹੁਣ ਖਰੇ ਕਦੋਂ ਪਹੁੰਚਦੀ ਹੈ ਇਹ ਹਰੇ ਰਾਜ ਕਰਦੀ ਸਰਕਾਰ ਨੂੰ ਪਤਾ ਹੋਊਗਾ ਜਾਂ ਇਧਰ ਅਧਿਕਾਰੀਆਂ ਨੂੰ ਪਤਾ ਹੋਊਗਾ, ਪਰ ਹਾਲ ਦੀ ਘੜੀ ਬਾਰਾਂ ਘੰਟਿਆਂ ਤੋਂ ਵੱਧ ਸਮਾਂ ਬੀਤ ਚੁੱਕਿਆ ਹੈ। ਇਹ ਸਰਕਾਰ ਦੀ ਵੱਡੀ ਨਲਾਇਕੀ ਹੈ। ਤੁਸੀਂ ਜੇ ਤੋੜ ਨਿਗਾਹ ਮਾਰੋ, ਲਗਭਗ ਤਿੰਨ ਕਿਲੋਮੀਟਰ ਦਾ ਟੋਟਾ ਹੈ ਜਿਹੜਾ ਅਜੇ ਤੱਕ ਬਣਿਆ ਨਹੀਂ, ਸਫਾਈ ਇਹਦੀ ਕਦੀ ਵੀ ਨਹੀਂ ਹੋ ਸਕੀ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਸੰਘਰਸ਼ ਦੇ ਰਾਹ ਤੇ ਜਾਂ ਸਾਨੂੰ ਹੋਰ ਰਾਹ ਨਾ ਵਿਖਾਇਆ ਜਾਵੇ ਤੇ ਅਸੀਂ ਉਸ ਪਾਸੇ ਨਹੀਂ ਆਉਣਾ ਚਾਹੁੰਦੇ। ਇਸ ਕਰਕੇ ਸਰਕਾਰ ਧਿਆਨ ਮਾਰ ਲੇ, ਇਸ ਸੂਏ ਦਾ ਪੱਕਾ ਪ੍ਰਬੰਧ ਕਰਕੇ ਨਵਾਂ ਬਣਾਇਆ ਜਾਵੇ, ਇਹਦੀ ਸਫਾਈ ਕੀਤੀ ਜਾਵੇ ਤੇ ਇਹਦਾ ਆਹ ਪੱਕਾ ਪ੍ਰਬੰਧ ਕੀਤਾ ਜਾਵੇ। ਇਸ ਤੋਂ ਬਾਅਦ ਜੇ ਨਹੀਂ ਹੁੰਦਾ, ਅਸੀਂ ਇਹਦਾ ਸਖਤ ਐਕਸ਼ਨ ਲਵਾਂਗੇ, ਫਿਰ ਚਾਹੇ ਉਹਦੀ ਸਰਕਾਰ ਜ਼ਿੰਮੇਵਾਰ ਹੋਊਗੀ, ਅਸੀਂ ਨਹੀਂ।
ਇੱਕ ਮਿੰਟ ਹੋਰ।
ਮੈਂ ਗੁਰਮੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸੀਨੀਅਰ ਮੀਤ ਪ੍ਰਧਾਨ, ਫਾਜ਼ਿਲਕਾ, ਪਿੰਡ ਮੰਨੇ ਵਾਲਾ। ਅੱਜ ਤੁਹਾਡੀ ਇਸ ਪੱਤਰਕਾਰ ਦੀ ਮਿਹਨਤ ਸਦਕਾ, ਕਿਉਂਕਿ ਇਹ ਫੈਜਵਾ ਨਹਿਰ ਇਸ ਸੀਜ਼ਨ ਦੇ ਕਣਕ ਦੇ ਵਿੱਚ ਘੱਟ ਤੋਂ ਘੱਟ ਇਹ ਤੀਜੀ ਵਾਰਾਂ ਟੁੱਟੀ ਏ। ਇਹਦਾ ਅਸੀਂ ਤੇਈ ਤਰੀਕ ਨੂੰ, ਪਿੱਛੇ ਦਸੰਬਰ ਦੀ ਤੇਈ ਤਰੀਕ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਸਾਂ, ਕਿਉਂਕਿ ਮੇਰੀ ਇਸ ਨਹਿਰ ਦੀ ਆਈ ਵਾਰ ਟੁੱਟਦੀ ਏ ਤੇ ਮੇਰੇ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੂੰ ਤੇ ਐਸਡੀਓ ਸਾਹਿਬ ਨਹਿਰੀ ਨੂੰ ਭੇਜਿਆ ਸੀ, ਮੌਕਾ ਵੇਖ ਕੇ ਗਏ ਨੇ। ਮੌਕਾ ਵੇਖਣ ਤੋਂ ਬਾਅਦ ਇਸ ਨਹਿਰ ਦਾ ਕੋਈ ਹੱਲ ਨਹੀਂ ਹੁੰਦਾ ਪਿਆ। ਜਨਾਬ, ਆਏ ਸੀਜ਼ਨ ਦੇ ਵਿੱਚ, ਇਸ ਕਣਕ ਦੇ ਕਣਕ ਦੇ ਸੀਜ਼ਨ ਦੇ ਵਿੱਚ ਲਗਾਤਾਰ ਇਹ ਫੈਜਵਾ ਨਾ ਤਿੰਨ ਵਾਰਾਂ ਟੁੱਟ ਚੁੱਕੀ ਏ, ਪਰ ਅਸੀਂ ਕੱਲ ਦੇ ਲਗਾਤਾਰ ਰਾਤ ਦੇ ਬਾਰਾਂ ਵਜੇ ਦੀ ਟੁੱਟੀ ਹੋਈ ਏ। ਰਾਤ ਦੇ ਬਾਰਾਂ ਵਜੇ ਦੇ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ, ਨਹਿਰੀ ਮਹਿਕਮਾ, ਫੋਨ ਤੇ ਫੋਨ ਕਰੀ ਉਹਨੇ ਐਸਡੀ ਨੂੰ, ਐਕਸੀਅਨ ਨੂੰ, ਸਾਰਿਆਂ ਨੂੰ ਵੀ ਇਸ ਨਹਿਰ ਦਾ ਪ੍ਰਬੰਧ ਕਰੋ, ਇਹਨੂੰ ਬੰਦ ਦਿੱਤਾ ਜਾਏ, ਨਹੀਂ ਤੇ ਇੰਨਾ ਪਾਣੀ ਅਸੀਂ ਕਿਸ ਪਾਸੇ ਕੱਢਾਂਗੇ। ਪਰ ਅਜੇ ਤੱਕ ਨਾ ਇੱਥੇ ਕੋਈ ਐਸਡੀਓ ਆਇਆ, ਨਾ ਐਸਈ ਆਇਆ, ਨਾ ਕੋਈ ਇੱਥੇ ਜਈ ਆਇਆ ਹੈ, ਨਾ ਕੋਈ ਬੇਲਦਾਰ ਆਇਆ ਹੈ। ਮਤਲਬ ਇਸ ਨਹਿਰ ਦੇ ਮਹਿਕਮੇ ਦਾ ਕੋਈ ਬੰਦਾ ਅਜੇ ਤੱਕ ਨਹੀਂ ਆਇਆ। ਇਸ ਕਰਕੇ ਅੱਜ ਤੁਹਾਨੂੰ ਇਸ ਸਾਰੀ ਵੀਡੀਓ ਬਣਾ ਕੇ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਵੀ ਤੁਸੀਂ ਖੇਤਾਂ 'ਚ ਪਾਣੀ ਅੱਗੇ ਪਹੁੰਚਾਉਣ ਦੀ ਬਜਾਏ ਸਾਡੇ ਖੇਤਾਂ ਦਾ ਨੁਕਸਾਨ ਕਰਦੇ ਹੋ ਪਏ। ਨਾ ਇਹਦੀ ਅੱਜ ਤੱਕ ਸਫਾਈ ਹੋਈ ਏ, ਕਿਸੇ ਨੇ ਸਫਾਈ ਨਹੀਂ ਕੀਤੀ, ਕਈ ਸਾਲਾਂ ਤੋਂ ਇਸ ਤਰ੍ਹਾਂ ਹੀ ਪਈ ਏ। ਤੇ ਪਾਣੀ ਛੱਡਣ ਲੱਗੇ ਜੇ ਅਸੀਂ ਆਨੇ ਥੋੜਾ ਛੱਡ ਦਿਓ ਤੇ ਇੱਕਦਮ ਇੰਨਾ ਪਾਣੀ ਛੱਡ ਦਿੰਦੇ ਨੇ ਕਿ ਨਹਿਰ ਤੋਂ ਝੱਲੇ ਹੀ ਨਹੀਂ ਜਾਂਦਾ ਤੇ ਨਹਿਰ ਟੁੱਟ ਜਾਂਦੀ ਏ।
ਕਿੰਨੇ ਕੁ ਏਕੜ ਦਾ ਨੁਕਸਾਨ ਹੋ ਚੁੱਕਿਆ?
ਇਸ ਟਾਈਮ ਮੇਰੇ ਖਿਆਲ ਪੰਜਾਹ ਕਿੱਲਿਆਂ 'ਚ ਪਾਣੀ ਪਹੁੰਚ ਚੁੱਕਿਆ ਘੱਟ ਤੋਂ ਘੱਟ ਜੀ, ਜਿਹੜਾ ਪਾਣੀ ਇਹ ਨਿਕਲਣਾ ਵੀ ਨਹੀਂ। ਜੇ ਅਸੀਂ ਨੇੜੇ ਨੇੜੇ ਜਿਹੜੇ ਨਹਿਰ ਦੇ ਨਾਲ ਨੇ, ਜੇ ਉਹਨਾਂ ਦਾ ਪਾਣੀ ਕੱਢਦੇ ਵੀ ਆ ਤੇ ਕੋਈ ਦੋ ਚਾਰ ਕਿੱਲਿਆਂ ਚੋਂ ਨਿਕਲ ਜਾਏਗਾ, ਉਹ ਵੀ ਇੰਜਣ ਲਾ ਕੇ ਜਾਂ ਮੋਟਰ ਲਾ ਕੇ। ਬਾਕੀ ਅੱਗੇ ਇਹਦਾ ਨਿਕਲਣ ਦਾ ਕੋਈ ਸਾਧਨ ਵੀ ਨਹੀਂ, ਕਿਉਂਕਿ ਅੱਗੇ ਨਹਿਰ ਇੱਧਰ ਨੂੰ ਹੀ ਨਿਵਾਣ ਹੈ, ਪਰਲੇ ਪਾਸੇ ਸਾਰੀਆਂ ਜ਼ਮੀਨਾਂ ਉੱਚੀਆਂ ਨੇ, ਪਾਣੀ ਨਿਕਲ ਵੀ ਨਹੀਂ ਸਕਦਾ।
ਮੈਨੂੰ।